ਸਸਿਕਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਦੀ ਜੋ ਵੀਡੀਓ ਹੈ ਲੋਟ ਟਰੈਕਟਰ ਮੰਡੀ ਦੀ ਆ ਸੀਜ਼ਨ ਖਤਮ ਹੋ ਚੁੱਕਿਆ ਬਿਲਕੁਲ ਤੇ ਸੀਜ਼ਨ ਖਤਮ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਵੱਡੀ ਗਿਣਤੀ ਚ ਟਰੈਕਟਰ ਆਏ ਹੋਏ ਨੇ ਚਲੋ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਕਰਦੇ ਆਂ ਸ਼ੇਅਰ ਕਿ ਕਿਹੜੇ ਕਿਹੜੇ ਮਾਡਲਾਂ ਦੀ ਕੀ ਕੀ ਮਾਲਕਾਂ ਦੀ ਡਿਮਾਂਡ ਆ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਦੇ ਆ ਕਰੋ ਜੋ ਪਹਿਲਾ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਵਰਾਜ 735 99 ਮਾਡਲ ਹੈ ਜੀ ਇਹ 1 ਲੱਖ 15000 ਰੁਪਏ ਮਾਲਕਾਂ ਦੀ ਮਾਲ ਆ ਆਪਾਂ ਪੰਪ ਦੇਖ ਕੇ ਤੁਹਾਨੂੰ ਜਰੂਰ ਕਿਉਂਕਿ ਡਿਮਾਂਡ ਜਾਇਜ਼ ਜੀ ਆ 1 ਲੱਖ 15000 ਪੰਪ ਇਸ ਦਾ ਬਾਹਰ ਨਹੀਂਗਾ ਤੇ ਰੰਗ ਰੋਗ ਤੁਹਾਨੂੰ ਦੇਸੀ ਗਏ ਹਰਿਆਣਾ ਨੰਬਰ ਟਰੈਕਟਰ ਹੈਰਨੀ ਕੰਡੀਸ਼ਨ ਨਾਲ ਜੋ ਠੀਕ ਠਾਕ ਜੀ ਹੈ ਜਿਆਦਾ ਆਪਾਂ ਵਧੀਆ ਵੀ ਨਹੀਂ ਕਹਿ ਸਕਦੇ ਇਹ ਟਾਇਰ ਵੈਸੇ ਪੱਕਿਆ ਜੇ ਕੇ ਦੇ ਆ 1242600 115000 ਰੁਪਇਆ ਡਿਮਾਂਡ 98 ਮਾਡਲ ਦੀ ਓਕੇ ਆਪਾਂ ਜੇ ਪੰਜਾਬ ਨੰਬਰ ਤੇ ਦੇਖੀਏ ਤਾਂ ਇੱਕ ਸਖਤ ਡਿਮਾਂਡ ਹੁੰਦੀ ਸੀ ਪਹਿਲਾਂ ਉਸ ਦੇ ਨਾਲ ਆ ਗਿਆ ਜੀ 2006 ਮਾਡਲ ਸੋਨ ਅਲੂਕਾ 745 2 ਲੱਖ ਤੇ 25000 ਰੁਪਇਆ ਮਾਲਕ ਦੀ ਡਿਮਾਂਡ ਆ ਪੰਜਾਬ ਨੰਬਰ ਟਰੈਕਟਰ ਹੈ ਰਾੰਗ ਰੋਗੰ ਤਾਂ ਨੂੰ ਦਿਖਾਈ ਦੇ ਰਿਹਾ ਹੋਗਾ ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਹੈ ਟਰੈਕਟਰ ਆ ਜਿਹੜੇ ਫਰੰਟ ਵਾਲੇ ਟਾਇਰ ਆ ਇਸ ਦੇ ਬਿਲਕੁਲ ਨਵੇਂ ਨੇ ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਆਪਾਂ ਕਹਿ ਸਕਦੇ ਆ 50% ਦੀ ਕੰਡੀਸ਼ਨ ਚ ਹੈ ਜੇਕੇ ਦੇ ਟਾਇਰ ਆ ਤੁਸੀਂ ਦੇਖ ਵੀ ਸਕਦੇ ਹੋ 13 6 28 ਸਾਈਜ਼ ਹੈ ਰਾੰਗ ਰੋਗੰ ਦਾ ਟਰੈਕਟਰ ਬਿਲਕੁਲ ਸਾਫ ਹੈ ਉਸ ਦੇ ਨਾਲ ਆ ਗਈ ਹੈ ਸ਼ਾਰਟ 133 ਸਲਵਰ ਕਲਰ ਦਾ ਹੀ 13 ਦੀ ਕੰਡੀਸ਼ਨ ਦਾ ਜੁਐਸਡੀ ਠੀਕ ਠਾਕ ਆ ਜੀ ਬੈਕ ਸਾਈਡ ਦੇ ਟਾਇਰ ਜਿਹੜੇ ਫੋਲੋ ਕੰਪਨੀ ਦੇ ਆ 13628 ਦੇ ਆ ਇਹਦੇ ਵੀ ਟਾਇਰ ਆਪਾਂ ਕਹਿ ਸਕਦੇ ਹਾਂ ਵੀ ਘਾਸੇ ਪਏ ਹੋਏ ਆ ਫਰੰਟ ਦੇ ਟਾਇਰ ਬਿਲਕੁਲ ਨਵੇਂ ਨੇ ਐਂ 2012 ਮਾਡਲ ਆ ਇਹ 2 ਲੱਖ ਤੇ 65000 ਰੁਪਈਆ ਦੀ ਮੰਗ ਹੈ ਉਹਦੇ ਨਾਲ ਆ ਗਿਆ ਜੀ ਪਾਵਰਟ੍ਰੈਕ 2006 ਮਾਡਲ ਆ ਰਾਂਗ ਰੋਗ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ ਟਾਇਰਾਂ ਦੀ ਕੰਡੀਸ਼ਨ ਜੋ ਫਰੰਟ ਵਾਲਾਂ ਦੀ ਬਿਲਕੁਲ ਸਾਫ਼ ਆ ਨਵੇਂ ਪਾਈ ਹੋਏ ਨੇ ਫਰੰਟ ਵਾਲੇ ਟਾਇਰ ਤੇ ਬੈਕ ਸਾਈਡ ਦੇ ਜਿਹੜੇ ਟਾਇਰ ਆ ਉਹ 13 6 28 ਦੇ ਆ ਕੰਪਨੀ ਗੁਡੀਅਰ ਆ ਜੀ ਘਾਸੇ ਪਏ ਹੋਏ 2006 ਮਾਡਲ ਦੀ ਡਿਮਾਂਡ 2 ਲੱਖ 45000 ਰੁਪਇਆ ਇਹ ਨੰਬਰ ਨਹੀਂ ਲਿਖਾ ਕਿਤੇ ਵੀ ਇਹਦੇ ਪੀ ਪੰਜਾਬ ਆ ਜਾਂ ਹਰਿਆਣਾ ਜੀ ਬੱਦੇ ਨਾਲ ਆ ਗਈ ਫਾਰਮ 50 ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ ਚ ਟਾਇਰ ਆ ਜਿਹੜੇ ਸਾਰੇ ਬਿਲਕੁਲ ਖਾਸੇ ਪਏ ਹੋਏ ਐ ਬੈਕਹੈਂਡ ਦੇ ਟਾਇਰ ਵੀ ਦੇ ਕਲੀਅਰ ਤੇ ਆ ਦੇ ਇਸ ਟਾਨਮੇ ਮਾਡਲ ਆ 1 ਲੱਖ 20 ਹਜ਼ਾਰ ਨਾਲ ਦਾ ਦਮਾ ਲੇ ਉਹਦੇ ਨਾਲ 333 ਸ਼ਰਨੀ ਲੈ ਕੇ ਨਾਲ ਆ ਗਈ ਨੰਬਰ ਇਹ ਟਰੈਕਟਰ ਹਰਿਆਣਾ ਹੋਵੇਗਾ

ਔਰ ਡੀਆਈ ਤੱਕ ਬਣਾ ਕੇ ਤੇ ਨੰਬਰ ਜਰੂਰ ਪਾ ਦੁਕਾਨ ਦਾ ਬਾਅਦ ਨੇ ਆ ਵੀ ਟਰੈਕਟਰ ਤੁਹਾਡੀ ਇਹ ਵੀ ਵੇਚ ਹੀ ਪਾ ਦੇਣਾ ਪਾ ਦੇਣੀ 2007 ਮਾਡਲ ਆ 1 ਲੱਖ ਤੇ 85000 ਰੁਪਿਆ ਮਾਲਕਾਂ ਦੀ ਡਿਮਾਂਡ ਆ ਤੇ ਉਸ ਦੇ ਨਾਲ ਆ ਗਈ ਸਵਰਾਜ 744 2005 ਮਾਡਲ ਆ 2 ਲੱਖ ਤੇ 55000 ਰੁਪਿਆ ਮਾਲਕ ਦੀ ਡਿਮਾਂਡ ਆ ਰੰਗ ਰੋਗ ਨਾਲੋਂ ਟਰੈਕਟਰ ਬਿਲਕੁਲ ਓਕੇ ਆ ਜੀ ਜੀ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਬੈਕ ਸਾਈਡ ਦੇ ਸਾਫ ਕੰਡੀਸ਼ਨ ਦੇ ਪਿਆ ਪੂਰੇ ਸੀਟ ਦੇ ਟਾਇਰ 13628 ਸਹਜਾ ਤੇ ਫਰੰਟ ਦੇ ਟਾਇਰ ਜੋ ਇਹਦੇ ਐ ਮਾਰਕ ਰਿਹਾ ਹੈ ਆਪਣੇ ਐਸ ਤੱਕ ਅਸੀਂ ਨਾ ਵਿਹੰਦਰਾ ਤੱਕ ਤੇ ਉਹ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਹੈ ਨਾ ਠੀਕ ਹੈ ਉਹ ਵੀ ਦੋਸਤੋ ਉਸ ਦੇ ਨਾਲ ਆ ਗਿਆ ਮਹਿੰਦਰਾ 475 ਸਰਪੰਚ ਰੰਗ ਰੋਗ ਨੂੰ ਲੋਹੀ ਟਰੈਕਟਰ ਬਿਲਕੁਲ ਓਕੇ ਪਿਆ ਸਾਰੇ ਟਾਇਰ ਬਿਲਕੁਲ ਨਵੇਂ ਚੜੇ ਹੋਏ ਨੇ ਯਾਰ ਇਹ ਵੀ ਬਾਤ ਸਾਰੀ ਮੰਨ ਲਈ ਇਹ ਬਾਤ ਸਹੀ ਮਾਰੀ। ਇਹ ਮਾਡਲ ਵੀ ਆਪਾਂ ਤੁਹਾਨੂੰ ਦੇਖ ਕੇ ਜ਼ਰੂਰ ਦੱਸਾਂਗੇ। ਇਹ ਪੰਜਾਬ ਨੰਬਰ ਹੈ ਵੀ। ਇਹ ਰਾਜਸਥਾਨ ਨੰਬਰ ਹੈ। 2007 ਮਾਡਲ ਆ। 2 ਲੱਖ ਤੇ 55000 ਰੁਪਿਆ ਮਾਲਕਾਂ ਦੀ ਮੰਗ ਆਈ। ਬੈਕ ਸਾਈਡ ਦੇ ਟਾਇਰ ਆ ਜਿਹੜੇ ਦੇ 12 4 28 ਦੇ ਕੋਲੋ ਕੰਪਨੀ ਦੇ। ਉਹ ਵੀ ਦੋਸਤੋ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਤੇ ਆ 475 ਤੱਕ ਆ। ਆਪਾਂ ਤੁਹਾਨੂੰ ਮਾਲਕ ਦਾ ਨੰਬਰ ਦੱਸਾਂਗੇ ਨਾਲ ਹੋਰ ਵੀ ਟਰੈਕਟਰਾਂ ਮਾਲਕਾਂ ਦੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਉਂਕਿ ਇਹਨਾਂ ਦੀ ਮੰਡੀ ਚ ਆ ਕੇ ਲੱਗੀ ਹੋਇਆ। ਤੇ بھائی ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਚਲੋ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ ਆ ਤੇ بھائی ਦਾ ਨੰਬਰ ਵੀ ਤੁਹਾਨੂੰ ਜਰੂਰ ਦੱਸਾਂਗੇ ਅੰਦਰ ਤੇ ਜਾ ਕੇ ਸਾਰੇ ਟਰੈਕਟਰਾਂ ਦਾ ਸਵਰਾਜ 744 ਆ ਗਿਆ ਜੀ ਟਾਇਰ ਜਿਹੜੇ ਫਰੰਟ ਦੇ ਦਾ ਘਾਸੇ ਪਏ ਹੋਇਆ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ 13 6 28 ਸਾਈਜ਼ ਆ ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ 2004 ਮਾਡਲ ਆ 1,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਨੰਬਰ ਰਾਜਸਥਾਨਾ ਭਾਈ ਤੇ 44 ਤੁਸੀਂ ਆਪ ਹੀ ਦੇਖ ਸਕਦੇ ਆ ਵੀ ਬਹੁਤ ਘੱਟ ਰੇਟ ਆ ਨਾ ਰਾਜਸਥਾਨ ਨੰਬਰ ਕਰਕੇ ਸਿਰਫ ਇੱਕ 85 ਮਾਡਲ ਵੀ 2004 ਆ ਜੇ ਆਪਾਂ ਆਮ ਟਰੈਕਟਰ ਖਰੀਦੀਏ ਤਾਂ ਇੰਨੇ ਕ ਦਾ 735 ਵੀ ਮਸਾ ਨਲਦਾਈ ਉਸ ਦੇ ਨਾਲ ਆ ਗਿਆ ਜੀ ਸਵਰਾਜ 735 2004 ਮਾਡਲ 2 ਲੱਖ ਤੇ 10000 ਰੁਪਏ ਡਿਮਾਂਡ ਆ ਰੰਗ ਰੋਗ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ ਜੀ ਤੇ ਟਾਇਰ ਵੀ ਬਿਲਕੁਲ ਸਾਫ਼ ਪੈਣੇ ਆ ਇਹ ਵੀ ਬਾਈ ਪੰਜਾਬ ਨੰਬਰ ਆ ਤੇ ਰਾਸਟ ਕਿਹੜਾ ਇਹ ਵੀ ਰਾਜਸਥਾਨ ਨੰਬਰ ਹੀ ਆ ਚਾਰੇ ਟਾਇਰ ਵੀ ਬਿਲਕੁਲ ਨਵੇਂ ਨੇ 12428 ਦੇ ਬੈਕਸਾਈਡ ਜੇਕੇ ਦੇ ਟਾਇਰਾ ਉਸ ਦੇ ਨਾਲ ਆ ਗਿਆ 744 2004 ਮਾਡਲ 230000 ਰੁਪਏ ਡਿਮਾਂਡ ਆ ਇਹ ਵੀ ਬਾਈ ਰਾਜਸਥਾਨ ਨੰਬਰ ਹੀ ਆ ਲੋ ਵੀ ਨੰਬਰ ਇਹ ਵੀ ਰਾਜਸਥਾਨ ਆ ਪਰ ਜੇ ਦੇਖੀਏ ਨੰਬਰ ਜ਼ਰੂਰ ਆਸਤਾ ਨਾ ਪਰ ਰੇਟ ਬੜੇ ਬਾਈਆਂ ਨੇ ਘੱਟ ਲਿਖੇ ਹੋਇਆ ਰੰਗ ਰੋਗਨ ਤੁਸੀਂ ਦੇਖ ਲਿਆ 2004 ਦਾ 230000 ਰੁਪਿਆ ਬਾਈਆਂ ਦੀ ਡਿਮਾਂਡ ਆ ਚਲੋ ਉਹਨਾਂ ਚੋ ਮਾਨਤਾਣ ਵੀ ਤੁਹਾਡਾ ਜ਼ਰੂਰ ਕਰ ਦੇਣਗੇ 13628 ਸਹਜਾ ਤੇ ਟਾਇਰ ਜਿਹੜੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਠੀਕ ਠਾਕ ਕੰਡੀਸ਼ਨ ਦੇ ਪਏ ਉਹਦੇ ਨਾਲ ਆ ਗਿਆ 51003 ਜੌਂਡੀਆ ਰੰਗ ਰੋਗਨ ਇਸ ਦਾ ਵੀ ਸਾਫ਼ ਆ ਇਹ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ। ਇਹ ਮਾਡਲ ਹੈ ਜੀ ਟਰੈਕਟਰ 2003 2,25,000 ਰੁਪਏ ਦਾ ਮਹਿੰਦਾਈ। ਉਹਦੇ ਨਾਲ ਆ ਗਈ Mahindra 475 ਇਹਨਾਂ ਟਰੈਕਟਰਾਂ ਦੀ ਵੀ ਡਿਮਾਂਡ ਹੈ ਜੀ 265 ਤੇ 475 ਦੇ ਕਾਫੀ ਕਮੈਂਟ ਆਉਂਦੇ ਆ। ਰੰਗ ਰੋਗ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ। ਚਾਰੇ ਟਾਇਰ ਵੀ ਬਿਲਕੁਲ ਓਕੇ ਆ ਜੀ 2005 ਮਾਡਲ ਆ ਜੀ 2,45,000 ਰੁਪਿਆ। ਡਿਮਾਂਡ ਆਈ। ਲੋਸ ਦੇ ਨਾਲ ਆ ਗਿਆ ਇੱਕ ਟਰੈਕਟਰ 963 ਮਹਾਰਤ ਦੇ ਬੈਕ ਸਾਈਡ ਦੇ ਖੇਰਾ ਦੇ 16928 ਦੇ ਸਵਰਾਜ ਆ ਲੰਦਾ ਜੀ। ਕਾਫੀ ਉੱਚਾ ਦੇਖਣ ਨੂੰ ਟਰੈਕਟਰ ਲੱਗਦਾ ਸਟੀਰੀਓ ਸਿਸਟਮ ਲੱਗਾ। ਰੰਗ ਰੋਗੰਦ ਦਾ ਟਰੈਕਟਰ ਸਾਫ ਆ ਪੰਜਾਬ ਨੰਬਰ ਆਈਏ 2021 ਮਾਡਲ ਹੀ ਆ। 7,50,000 ਰੁਪਇਆ ਮਾਲਕਾਂ ਦੀ ਡਿਮਾਂਡ। ਵੀਰੇ ਤੁਸੀਂ ਵੀ ਲੋਨ ਵਗੈਰਾ ਕਰ ਦਿੰਦੇ ਆ। ਆ ਜਿਹੜੇ ਬਈ ਜੀ ਇਹ ਆਪਣੇ ਪਾਸ ਟਰੈਕਟਰਾਂ ਤੇ ਹੁੰਦਾ ਨਾ 2012 13 ਤੇ ਮਾਡਲ ਤੋਂ ਉੱਤੇ ਉੱਤੇ ਆ ਸ਼ਾ 7 8 ਤੋਂ ਸ਼ੁਰੂ ਹੋ ਜਾਂਦਾ ਤਾਂ ਵੀ ਦੋਸਤੋ ਜੇ ਕਿਸੇ ਨੇ ਲੈਣਾ ਹੋਵੇ ਤੇ ਇਹ ਟਰੈਕਟਰ ਦਾ ਲੋਨ ਵੀ ਹੋ ਜਾਏਗਾ 2021 ਮਾਡਲ ਹੈ ਉਸ ਦੇ ਨਾਲ ਆ ਗਿਆ ਜੀ ਸੋਨਾਲਿਕ 740 ਰੰਗ ਰੋਗਨ ਦਾ ਟਰੈਕਟਰ ਬਿਲਕੁਲ ਇਹ ਵੀ ਸਾਫ ਆ ਟਾਇਰ ਆ ਜਿਹੜੇ ਰੁੱਖਾਸੇ ਪਏ ਹੋਏ ਤੁਹਾਨੂੰ ਦਿਖਾ ਵੀ ਦਿੰਨੇ ਆ ਕੋਲੋ ਕੰਪਨੀ ਦੇ ਟਾਇਰ ਆ 13 6 28 ਸਾਇਜ ਆ ਜੀ 2005 ਮਾਡਲ 1 ਲੱਖ 39000 ਰੁਪਏ ਡਿਮਾਂਡ ਹੈ ਇਸ ਦੇ ਨਾਲ ਆ ਗਿਆ ਜੀ ਫਾਰਮ 2009 ਮਾਡਲ 2 ਲੱਖ 85000 ਰੁਪਏ ਡਿਮਾਂਡ ਆਹ ਭਾਈ ਪੰਜਾਬ ਨੰਬਰ ਆ ਇਹ ਵੀ ਰਾਜ ਸਾਰੇ Rajasthan ਚ ਆ ਗਏ ਟਰੈਕਟਰ 45 ਸਾਫ ਆ ਬਹੁਤ ਹੀ ਟਾਇਰਾਂ ਦੀ ਕੰਡੀਸ਼ਨ ਵੀ ਜੋ ਬਿਲਕੁਲ ਸਾਫ ਆ ਤੁਸੀਂ ਦੇਖ ਸਕਦੇ ਹੋ ਸਟੀਰੀਓ ਸੈਟਮ ਵੀ ਲੱਗਿਆ ਹੋਇਆ ਇਸ ਦੇ 2009 ਮਾਡਲ 2,85,000 ਰੁਪਏ ਦਾ ਮੰਗ ਦਾ ਉਸ ਦੇ ਨਾਲ ਆ ਗਿਆ ਸੋਨਾ ਲੀਕਾ 35 ਦਾ ਇਹ ਵੀ ਰੰਗ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਹੈ ਬੈਕ ਸਾਈਡ ਦੇ ਥੋੜੇ ਜਿਹੇ ਕਾਸਟੇ ਪਏ ਹੋਏ ਆ 2013 ਮਾਡਲ 2,85,000 ਰੁਪਏ ਦਾ ਮੰਗ ਦਾ ਨੰਬਰ ਇਹ ਵੀ ਬਈ ਰਾਜਸਥਾਨੀ ਹੋਵੇਗਾ ਸੋ ਇਨੇ ਟਰੈਕਟਰ ਜੋ ਤੁਹਾਨੂੰ ਵੀਡੀਓ ਚ ਹੁਣ ਤੱਕ ਦੇ ਦਿਖਾਏ ਆ ਉਹ ਪਾਈ ਦਾ ਆਪਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਮਲੋਟ ਮੰਡੀ ਤੇ ਬਾਈ ਮੰਡੀ ਲਗਾਉਂਦੇ ਆ ਤੇ ਜੇ ਕਿਸੇ ਨੂੰ ਵੀ ਟਰੈਕਟਰ ਹੈ ਪਸੰਦ ਆ ਵੀ ਵੀਡੀਓ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਸਭਾਈ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆਂ ਬਾਈ ਗੁਰਪ੍ਰੀਤ ਆਲਾ ਨੰਬਰ ਹਾਂਜੀ ਗੁਰਪ੍ਰੀਤ ਆਲਾ ਹਾਂ ਗੁਰਪ੍ਰੀਤ ਲੋ ਬਾਈ ਗੁਰਪ੍ਰੀਤ ਗੱਲ ਕਾਲਾ ਬਾਈ ਦਾ ਨਾਮ ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ 94785 57910 ਤੇ ਉਸ ਦੇ ਨਾਲ ਇੱਕ ਨੰਬਰ ਲਿਖਿਆ ਬਈ ਜੀਨੇ ਸੋਨੂ ਚੌਧਰੀ ਦੇ ਨਾਮ ਦਾ 94635 92504 ਲੋ ਜੀ ਜੋ ਵੀ ਵੀਡੀਓ ਦੇ ਹੁਣ ਤੱਕ ਦੇ ਆਪਾਂ 10 ਮਿੰਟਾਂ ਤੱਕ ਦੀ ਵੀਡੀਓ 'ਚ ਤੁਹਾਨੂੰ ਨਾ ਟਰੈਕਟਰ ਦਿਖਾਏ ਆ ਇਹ ਟਰੈਕਟਰ ਸਾਰੇ ਬਾਈ ਜੀ ਦੇ ਨੇ ਤੇ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਜੀ ਕਿਸੇ ਨੂੰ ਵੀ ਕੋਈ ਟਰੈਕਟਰ ਪਸੰਦ ਆਵੇ ਤਾਂ ਵੀਡੀਓ 'ਚ ਸੋ ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਉਣੇ ਆ ਜੁੜੇ ਰਹੋ ਵੀਡੀਓ ਦੇ ਨਾਲ ਫੋੜ ਆ ਗਈ ਪੰਜਾਬ ਨੰਬਰ ਰੰਗ ਰੋਗਾਂ ਦਾ ਨਜ਼ਰ ਆਉਂਦੀ ਦਿਖਾਈ ਦੇ ਰਿਹਾਗਾ ਇਹ ਹੋਇਆ ਟਰੈਕਟਰ ਹੈ ਇਹ ਟਾਇਰ ਜੂਕਾ ਸਿੱਪ ਹੈ 93 ਮਾਡਲ ਹੈ 1 ਲੱਖ ਤੇ 35000 ਰੁਪਏ ਮਾਲਕਾਂ ਦੀ ਮੰਗ ਹੈ ਉਹਦੇ ਨਾਲ ਆ ਗਈ 4511 99 ਮਾਡਲ ਹੈ ਜੀ 1 ਲੱਖ ਤੇ 35000 ਰੁਪਏ ਮਾਲਕਾਂ ਦੀ ਮੰਗ ਆ ਟਾਇਰ ਜੋ ਇਸ ਤੇ ਕਾਸੇ ਪਏ ਹੋਏ ਨੇ ਉਹਦੇ ਨਾਲ ਆ ਗਈ ਐਸ਼ਰ 2007 ਮਾਡਲ 1 ਲੱਖ ਤੇ 45000 ਰੁਪਇਆ ਡਿਮਾਂਡ ਰੰਗ ਰੂਗਨ ਤਾਂ ਸਾਨੂੰ ਦਿਖਾਈ ਦੇ ਰਿਹਾ ਹੋਗਾ ਪੰਜਾਬ ਨੰਬਰ ਡਾਇਰੈਕਟਰ ਆ ਇਹ ਟਾਇਰ ਆ ਜੋ ਬਿਲਕੁਲ ਸਦੀ ਦੀ ਕਾਸੇ ਦਾ ਹੋਇਆ ਉਹਦੇ ਨਾਲ ਆ ਗਈ ਸੋਨਾ ਵਿਕਾ 2009 ਮਾਡਲ ਆ ਫਰੰਟ ਦੇ ਟਾਇਰ ਜੋ ਉਸ ਦਿਨ ਨਵੇਂ ਨੇ ਤੇ ਬੈਕ ਸਾਈਡ ਦੇ ਕਾਸੇ ਪਹਿਲੇ ਟਾਇਰ ਪੱਕੇ ਹੈ ਜੀਕੇ ਦੇ 1 ਲੱਖ 85000 ਰੁਪਇਆ ਬਾਈਨਾਂ ਦੀ ਡਿਮਾਂਡ ਨੰਬਰ ਤੇ ਬਾਈ ਲਿਖਿਆ ਨਹੀਂ ਹੋਇਆ ਇਹ ਪੰਜਾਬ ਆ ਜਾਂ ਹਰਿਆਣਾ ਖਾਸ ਕਰਦੇ ਹਾਂ ਬਗੜੀਮੀ ਤੇ ਪੰਜਾਬ ਨੰਬਰ ਹੀ ਅੱਜ ਦਿਨ ਆ ਗਈ 3604 ਰੰਗ ਰੋਮਨ ਜੋ ਵੀ ਜੈਨੂਨ ਹੈ ਪੇਟ ਵਗੈਰਾ ਨਹੀਂ ਹੋਇਆ ਟਾਇਰ ਖਾਸਤੇ ਹੋਏ ਆ ਮਾਡਲ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੇ ਲਿਖਿਆ ਹੋਇਆ ਤੇ 94 ਮਾਡਲ ਦਾ 1 ਲੱਖ ਤੇ 35000 ਰੁਪਏ ਮਾਗਤਾਂ ਦੀ ਦਮਾਨਾ ਹੋਰ ਦਿਨ ਆ ਗਈ 740 ਸੋਨਾ ਦੇਖਾ ਟਾਇਰ ਬਿਲਕੁਲ ਨਵੇਂ ਹੈ ਜੀ ਬੈਕ ਸਾਈਡ ਦੇ ਜੇਕੇ ਕੰਪਨੀ ਦੇ ਟਾਇਰ ਹੈ 13628 ਦੇ ਰੰਗ ਰੋਗ ਨੂੰ ਵੀ ਤੁਹਾਨੂੰ ਪਤਾ ਹੀ ਦੇ ਰਿਹਾ ਹੋਵੇਗਾ ਜੋ ਵੀ ਦਿੱਤਾ ਹੈ ਸਾਫਾ 2005 ਮਾਡਲ ਹੈ 1,09500 ਰੁਪਏ ਢਮਾਰ ਇਸਮਾਲ ਕਰਦੇ ਉਸ ਦੇ ਨਾਲ ਆ ਗਿਆ ਜੀ ਇਹ 50 ਨੰਬਰ ਆਈਸ਼ਰ 프ੰਟ ਦੇ ਟਾਇਰ ਨਵੇਂ ਹੈ ਬੈਕ ਸਾਈਡ ਦੇ ਜੋ ਫਸੇ ਪਏ ਹੋਇਆ 2012 ਮਾਡਲ ਹੈ 1 ਲੱਖ ਦੇ 85000 ਰੁਪਿਆ ਮਾਲਕਾਂ ਦੀ ਡਿਮਾਂਡ ਹੈ ਉਹਦੇ ਨਾਲ ਇਹ ਸ਼ਰਾਗਾਈ 242 ਐਨ ਸੀ ਟਾਇਰਸ ਦੀ ਵੀ ਕਾਸਟ ਹੈ ਉਹ ਗੇਸ਼ਰਾ ਦੇ ਟਾਇਰ ਜ਼ਿਆਦਾਤਰ ਵੀਰੇ ਸੜਕ ਤੇ ਟੋਹਾ ਟਵਾਈ ਦਾ ਕੰਮ ਕਰਕੇ ਖਤਮ ਹੋ ਜਾਂਦੇ ਆ ਪੰਜਾਬ ਨੰਬਰ ਡਾਇਰੈਕਟਰ ਹੈ ਵੀ ਕੰਕ੍ਰੀਟ ਦਾ ਵੀ ਹੈ ਤੇ ਮਾ ਡੀਐਫ ਵੀ ਦਾ ਹੋਣੀ ਤੇ ਜਿੱਦਾਂ ਜੋ ਮਾਡਲ ਵੀ ਨਹੀਂ ਹਜੇ ਤੱਕ ਲਾਇਆ ਗਿਆ ਇੰਨਾ ਹੀ ਰੇਟ ਲਿਖਿਆ ਗਿਆ ਉਸ ਦੇ ਨਾਲ ਆ ਗਿਆ ਜੀ 242 ਐਸ਼ਰ ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ 2012 ਮਾਡਲ ਆ 2 ਲੱਖ ਤੇ 10000 ਰੁਪਿਆ ਡਿਮਾਂਡ ਆ ਤੈਰ ਇਹਦੇ ਚਾਰੇ ਨਵੇਂ ਆ ਬਿਲਕੁਲ ਭਾਈ ਤੇ ਪੰਜਾਬ ਨੰਬਰ ਟਰੈਕਟਰ ਐ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਨੂੰ ਪੂਰਾ ਕੰਡੀਸ਼ਨ ਦਾ ਸਾਫ਼ ਟਰੈਕਟਰ ਆ ਵੀਡੀਓ ਵੇਖਣ ਲਈ ਧੰਨਵਾਦ